ਇਹ ਧਰਤੀ ਪੰਜ ਦਰਿਆਵਾਂ ਦੀ, ਕੁਝ ਰਾਂਝੇ ਲੋਕ ਫਕੀਰਾਂ ਦੀ। ਇੱਥੇ ਤਪ ਕੀਤਾ ਹੈ ਸੰਤਾਂ ਨੇ ਤੇ ਸਾਨੂੰ ਦੱਸਿਆ ਹੈ ਗ੍ਰੰਥਾਂ ਨੇ। ਆਵਾਜ਼ ਮੇਰੀ ਮਿਠਾਸ ਦੀ ਮੇਰੇ ਸਾਈਂ ਜੀ, ਕੁਝ ਵੀ ਬੋਲਾਂ ਤੇ ਕੁਝ ਵੀ ਗਾਵਾਂ, ਮੈਨੂੰ ਬੋਲਣ ਦਾ ਸਮਰੱਥ ਬਖਸ਼ੀ ਮੇਰੇ ਸਾਈਂ ਜੀ। ਅੱਜ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਬਾਬਾ ਲੱਖਪੁਰੀ ਜੀ, ਬਾਬਾ ਸੰਗੀਦਾਸ ਦੇ ਮੇਲੇ ਦੀ ਰੌਣਕ ਨੂੰ ਤੁਸੀਂ ਵਧਾ ਰਹੇ ਨੇ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਚੜਿੱਕ ਤੋਂ ਬਾਬਾ ਜੀ ਬੈਠੇ ਨੇ, ਲੱਖ ਡੇਰੇ ਵਾਲੇ ਸਾਰੇ ਵੀਰ ਖੜੇ ਨੇ, ਮਿੰਟੂ ਹੋਣੀ ਚੜਿੱਕ ਤੋਂ, ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਬਾਦ। ਕਹਿੰਦੇ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਰਾਂਝਾ ਛੱਡ ਭਾਈਆਂ ਨੂੰ ਫਕੀਰ ਹੋਇਆ, ਹੀਰ ਛੱਡ ਗਈ ਸਾਥ ਸਹੇਲੀਆਂ ਦਾ, ਇੱਕ ਦਿਨ ਅਸਲੀ ਤੁਰ ਜਾਣਾ ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ। ਗੁਰਸੇਵ ਘੋਲੀਆ ਜੀ ਬਹੁਤ ਅੱਛੇ ਕਲਾਕਾਰ ਨੇ, ਸਾਡੀ ਜ਼ਿੰਦਗੀ ਦੇ ਬਹੁਤ ਪਿਆਰੇ ਵੀਰ ਨੇ। ਉਹਨਾਂ ਦੀ ਪਿਆਰ ਸਦਕਾ ਅੱਜ ਮੈਡਮ ਜੀ ਦੇ ਨਾਲ ਮੈਨੂੰ ਬੋਲਣ ਦਾ ਮੌਕਾ ਮਿਲਿਆ ਇੱਥੇ। ਤੇ ਸਾਰੇ ਜਿਹੜੇ ਮਿਊਜ਼ੀਸ਼ੀਅਨ ਭਰਾ ਸਾਡੇ ਪੁਰੀ ਸਾਹਿਬ ਜੀ ਮੇਰੇ ਨਾਲ ਪੜ੍ਹੇ ਆ, ਮੈਥੋਂ ਥੋੜਾ ਇੱਕ ਕਲਾਸ ਭਲਵਾਨ ਵੀ ਰਹੇ ਆ, ਚੜਿੱਕ ਦੇ ਸਕੂਲ ਦਾ ਟਾਈਮ ਖੇਡਦੇ ਰਹੇ ਇਕੱਠੇ। ਤੇ ਸਾਰਿਆਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਬਾਦ। ਬਹੁਤ ਪਿਆਰੀ ਆਵਾਜ਼, ਖੂਬਸੂਰਤ ਆਵਾਜ਼, ਜਿਨ੍ਹਾਂ ਨੂੰ ਮਿਰਜ਼ਾ ਗਾ ਕੇ ਵੱਡੀਆਂ ਸਟੇ- ਸਟੇਜਾਂ ਤੇ ਮਾਣ ਸਨਮਾਨ ਪ੍ਰਾਪਤ ਕੀਤੇ ਨੇ। ਕਹਿੰਦੇ ਫਰਮਾਇਸ਼ ਨਾਲ ਨਹੀਂ ਕਦੇ ਫੁੱਲ ਖਿੜਦੀ, ਕਹਿਣ ਨਾਲ ਨਹੀਂ ਨੱਚਦੀ ਮੋਰ ਹੁੰਦੀ, ਨਿਤ ਨਿਤ ਨਹੀਂ ਸੰਗੀਤ ਦੀ ਲੈਣ ਬਣਾਈ ਜਾਂਦੀ ਤੇ ਨਿਤ ਨਿਤ ਨਹੀਂ ਪੈਦਾ ਚਕੋਰ ਹੁੰਦੀ। ਸਾਨੂੰ ਉੱਡਣ ਦੇ ਆਸਰੇ ਅੰਬਰਾਂ ਦੇ, ਨਹੀਂ ਛਤਰੀ ਵਾਲੇ ਤਾਂ ਕਬੂਤਰ ਹੋਰ ਹੁੰਦੇ। ਬਹੁਤ ਪਿਆਰੀ ਆਵਾਜ਼, ਮਿੱਠੀ ਪਿਆਰੀ ਆਵਾਜ਼ ਦੀ ਮਾਲਕ ਮਿਸ Sofia Gill ਜੀ। ਜ਼ੋਰਦਾਰ ਤਾੜੀਆਂ ਨਾਲ, ਤਾੜੀਆਂ ਨਾਲ ਸਵਾਗਤ ਕਰਨਾ ਚਾਹੀਦਾ ਕਲਾਕਾਰ ਦਾ। ਖੂਬਸੂਰਤ ਆਵਾਜ਼ ਦੇ ਨਾਲ ਮਿਸ Sofia Gill ਜੀ।
ਹੈਲੋ। ਸੋ ਬਹੁਤ ਨਿੱਘੀ ਇਹੋ ਜਿਹੇ ਠੰਡੇ ਜਿਹੇ ਮੌਸਮ 'ਚ ਪਿਆਰੀ ਖੂਬਸੂਰਤ ਸਾਧ ਸੰਗਤ, ਬਾਬਾ ਜੀ ਦੇ ਆਸ਼ੀਰਵਾਦ ਦਾ, ਬਾਬਾ ਜੀ ਦੀ ਗੋਦੀ ਦੇ ਨਿੱਘ ਮਾਣਦੀ ਸੰਗਤ, ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ, ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਜਿੰਨੇ ਵੀ ਸਤਿਕਾਰਯੋਗ ਚਿਹਰੇ ਨੇ, ਆਮ ਖਾਸ, ਜਿੰਨੇ ਕਦਮ ਚੱਲ ਕੇ ਆਏ ਨੇ, ਮੈਂ ਚੁੰਮ ਕੇ ਸਜਦਾ ਕਰਦੀ ਹਾਂ, ਜੀਓ ਆਇਆਂ ਕਹਿੰਦੀ ਹਾਂ। ਅੱਜ ਦੇ ਇਸ ਮੁਬਾਰਕ ਸਮੇਂ ਦੇ ਲਈ ਮੇਰੀ ਪੂਰੀ ਟੀਮ, ਮੇਰੀ ਮਿਊਜ਼ਿਕ ਟੀਮ, ਮੇਰੇ ਸੱਜਣ ਦੇ ਵੀਰ, ਸਾਰਿਆਂ ਵੱਲੋਂ ਖੂਬਸੂਰਤ ਸਾਊਂਡ ਸਾਡੇ ਵੱਡੇ ਵੀਰ ਨਥਾਣਾ ਸਾਹਿਬ, ਕੁਲਦੀਪ ਨਥਾਣਾ ਜੀ, ਉਹਨਾਂ ਵੱਲੋਂ, ਸਾਰਿਆਂ ਵੱਲੋਂ, ਗੁਰਸੇਵਕ ਘੋਲੀਆ ਜੀ, ਸਾਡੇ ਗੁਰੂ ਜੀ, ਸਾਰਿਆਂ ਵੱਲੋਂ ਆਪ ਸਭ ਨੂੰ ਮੁਬਾਰਕਾਂ ਦਿੰਦੀ ਅੱਜ ਦੇ ਇਸ ਖੂਬਸੂਰਤ ਪਲ ਜੋ ਪ੍ਰਮਾਤਮਾ ਨੇ ਬਖਸ਼ਿਆ, ਤੁਹਾਨੂੰ ਆਪਣੀ ਗੋਦੀ ਦਾ ਨਿੱਘ ਮਾਣਨ ਦਾ ਮੌਕਾ ਦਿੱਤਾ। ਸੋ ਸਰਪੰਚ ਸਾਹਿਬ ਨੇ ਸਾਨੂੰ ਬਹੁਤ ਸਾਰੀਆਂ ਤੁਹਾਡੇ ਨਾਲ ਗੱਲਾਂ, ਕੁਝ ਵਿਚਾਰ ਸਾਂਝੇ ਕੀਤੇ ਨੇ। ਉਮੀਦ ਕਰਦੇ ਹਾਂ ਵੀ ਤੁਸੀਂ ਉਹਨਾਂ ਦੀ ਉਮੀਦ ਤੇ ਖਰੇ ਉਤਰੋਗੇ, ਕਿਉਂਕਿ ਸਾਰਿਆਂ ਦਾ ਇਸੇ ਵਿੱਚ ਭਲਾ ਹੈ। ਸੋ ਆਓ, ਜਿਸ ਕੰਮ ਲਈ ਤੁਸੀਂ ਮੈਨੂੰ ਸੱਦਾ ਦਿੱਤਾ, ਮੈਨੂੰ ਹੁਕਮ ਲਾਇਆ, ਸੋ ਕੋਸ਼ਿਸ਼ ਕਰਾਂਗੀ ਘੋਲੀਆ ਸਾਹਿਬ ਉਹਨਾਂ ਦੇ ਹੁਕਮ ਤੇ ਪੂਰੀ ਉਤਰਾਂ। ਬਾਕੀ ਤੁਹਾਡਾ ਪਿਆਰ ਹੈ, ਕੱਲਾ ਕੁਝ ਕੋਈ ਨਹੀਂ ਕਰ ਸਕਦਾ। ਤੀਜੇ ਤੋਂ ਸਾਰੰਗ। ਸੋ ਕਹਿੰਦੇ ਨੇ ਜਿਹਦੇ ਵਿਆਹ ਤੇ ਆਈਏ ਉਹਦੇ ਸੋਹਲੇ ਜ਼ਰੂਰ ਗਾਉਣੇ ਚਾਹੀਦੇ ਆ। ਸੋ ਜਿਹਦੀ ਦਰਗਾਹ ਤੇ ਬੈਠੇ ਆ ਪੀਰ ਮਸਤ ਮੌਲਾ ਜੀ, ਕਹਿੰਦੇ ਫੁੱਲਾਂ ਵਾਂਗ ਟਹਿਕਦੇ ਚਿਹਰੇ ਪਿਆਰਿਆਂ ਨੂੰ, ਚੰਨ ਤੇ ਚਾਨਣੀ ਅੰਬਰਾਂ ਦੇ ਤਾਰਿਆਂ ਨੂੰ। ਫੁੱਲਾਂ ਵਾਂਗ ਟਹਿਕਦੇ ਚਿਹਰਿਆਂ ਪਿਆਰਿਆਂ ਨੂੰ, ਚੰਨ ਤੇ ਚਾਨਣੀ ਅੰਬਰਾਂ ਦੇ ਤਾਰਿਆਂ ਨੂੰ। ਖੁਸ਼ੀ ਗਮੀ ਵੇਲੇ ਆਏ ਹਾਸੇ ਹੰਝੂ ਖਾਰਿਆਂ ਨੂੰ। ਮੇਰੇ ਅੱਗੇ ਬਹੁਤ ਖੂਬਸੂਰਤ ਚਿਹਰੇ ਸਤਿਕਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਸੋ ਆਓ, ਜਿਸ ਦਰਗਾਹ ਤੇ ਬੈਠੇ ਆ ਉਹਨਾਂ ਦਾ ਕੁਝ ਗੁਣਗਾਨ, ਉਸ ਮੌਲਾ ਦੇ, ਉਸ ਪੀਰ ਦੇ ਨਾਂ ਤੇ ਕੁਝ ਲਾਈਨਾਂ, ਉਸ ਤੋਂ ਬਾਅਦ ਜਿਵੇਂ ਤੁਹਾਡਾ ਹੁਕਮ ਹੈ ਮਿਊਜ਼ਿਕ ਦੇ ਨਾਲ ਇਜਾਜ਼ਤ ਲਵਾਂਗੀ। ਹੋ ਜਦੋਂ ਯਾਰ ਦੇ ਵੱਲ ਚੱਲ ਪਈਏ, ਚੱਲ ਪਈਏ ਤੇ ਕਦੇ ਵੀ ਥੱਕੀਏ ਨਾ। ਹੋ ਜੇ ਕਰ ਯਾਰ ਦੇ ਨਾਂ ਦੀ ਮਿਲੇ ਸੂਲੀ, ਹੋ ਝੂਟਾ ਲੈ ਲਈਏ ਪਿੱਛੇ ਹਟੀਏ ਨਾ। ਹੋ ਝੂਟਾ ਲੈ ਲਈਏ ਪਿੱਛੇ ਹਟੀਏ ਨਾ। ਪਲ ਵਰ ਗਈ ਸਮ ਮਸਤਾਂ ਦੇ ਵਿਹੜੇ ਵਿੱਚ, ਪਹਿਲੀ ਵਾਰੀ ਗਈ ਸਾਂ ਮੈਂ ਮਸਤਾਂ ਦੇ ਵਿਹੜੇ ਵਿੱਚ, ਦੂਜੀ ਵਾਰੀ ਆਈ ਫਿਰ ਮਸਤਾਂ ਦੇ ਗੇੜੇ ਵਿੱਚ। ਕੀ ਕੀ ਦੱਸਾਂ ਗੱਲ ਮਸਤਾਂ ਦੀ, ਫੁੱਲਾਂ ਬਣ ਕੇ ਨੱਚਦੇ ਨੇ ਜੀਏ, ਫੁੱਲਾਂ ਬਣ ਕੇ ਨੱਚਦੇ ਨੇ। ਓ ਮੀਰਾ ਬਣ ਕੇ ਵਿਹੜੇ ਦੇ ਵਿੱਚ ਯਾਦ ਮਨ ਨੂੰ ਖਸਦੇ ਨੇ ਜੀਏ, ਯਾਦ ਮਨ ਨੂੰ ਖਸਦੇ ਨੇ। ਕੀ ਕੀ ਦੱਸਾਂ ਗੱਲ ਮਸਤਾਂ ਦੀ, ਫੁੱਲਾਂ ਬਣ ਕੇ ਨੱਚਦੇ ਨੇ, ਵਿਹੜੇ ਦੇ ਵਿੱਚ ਮੀਰਾ ਬਣ ਕੇ ਯਾਦ ਮਨ ਨੂੰ ਖਸਦੇ ਨੇ। ਮਾਏ ਨੇ ਜਦੋਂ ਮੈਨੂੰ ਸੀਨੇ ਨਾਲ ਲਾ ਲਿਆ, ਸਾਈਂ ਨੇ ਜਦੋਂ ਮੈਨੂੰ ਸੀਨੇ ਨਾਲ ਲਾ ਲਿਆ, ਮਾਏ ਨੀ ਮਾਏ ਮੈਨੂੰ, ਮਾਏ ਨੀ ਮਾਏ ਮੈਨੂੰ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ। ਚਿੰਤਾ ਭਗਤ ਜੀ ਰੁੜਕੇ ਦੇ ਵਿੱਚ ਇਸ਼ਕ ਦਾ ਗਿੜਦਾ ਪਾਉਂਦੇ ਨੇ ਜੀਏ, ਇਸ਼ਕ ਦਾ ਗਿੜਦਾ ਪਾਉਂਦੇ ਨੇ। ਇਸ਼ਕ ਦਾ ਗਿੱਧਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੱਧਾ ਪੈਂਦਾ, ਇਸ਼ਕ ਦਾ ਗਿੱਧਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੱਧਾ ਪੈਂਦਾ, ਇਸ਼ਕ ਦਾ ਗਿੱਧਾ ਪੈਂਦਾ ਤੇਰੇ ਇਸ਼ਕ ਦਾ ਗਿੱਧਾ ਪੈਂਦਾ। ਕਦੇ ਆਰੇ ਤੇ, ਕਦੇ ਰੱਬੀ ਤੇ, ਕਦੇ ਸਿੱਧੀ ਤੇ, ਕਦੇ ਤੱਬੀ ਤੇ, ਕਦੇ ਤੜਫੜਿਆਂ ਦੇ ਤੱਬੀਆਂ ਤੇ, ਕੀ ਹੋਈ ਤੇ ਕਦੇ ਤੱਬੀਆਂ ਤੇ, ਕਦੇ ਰੱਬੀ ਤੇ, ਕਦੇ ਛਿੱਬੀਆਂ ਤੇ, ਕਦੇ ਤੱਬੀਆਂ ਤੇ ਲੋਕਾਂ ਤੇ ਲਫ਼ਜ਼ਾਂ ਵਿੱਚ ਬਿਆਨ ਕਰਾਂ ਕੀ ਗੁਜ਼ਰੀ ਆਸ਼ਿਕ ਲੋਕਾਂ ਤੇ। ਇਸ਼ਕ ਦਾ ਸੌਦਾ ਜਦ ਵੀ ਮਿਲਦਾ, ਇਸ਼ਕ ਦਾ ਸੌਦਾ ਜਦ ਵੀ ਮਿਲਦਾ, ਤਦ ਵੀ ਮਿਲਦਾ ਪੈਂਦਾ। ਇਸ਼ਕ ਦਾ ਗਿੜਦਾ, ਇਸ਼ਕ ਦਾ ਗਿੜਦਾ, ਇਸ਼ਕ ਦਾ ਗਿੜਦਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੜਦਾ ਪੈਂਦਾ, ਇਸ਼ਕ ਦਾ ਗਿੜਦਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੜਦਾ ਪੈਂਦਾ, ਇਸ਼ਕ ਦਾ ਗਿੜਦਾ ਪੈਂਦਾ ਤੇਰੇ ਇਸ਼ਕ ਦਾ ਗਿੜਦਾ ਪੈਂਦਾ, ਇਸ਼ਕ ਦਾ ਗਿੜਦਾ ਪੈਂਦਾ ਨੀ ਤੇਰੇ ਇਸ਼ਕ ਦਾ ਗਿੜਦਾ ਪੈਂਦਾ। ਚਿੰਤਾ ਭਗਤ ਜੀ ਰੁੜਕੇ ਦੇ ਵਿੱਚ ਇਸ਼ਕ ਦਾ ਗਿੜਦਾ ਪਾਉਂਦੇ ਨੇ ਜੀਏ, ਇਸ਼ਕ ਦਾ ਗਿੜਦਾ ਪਾਉਂਦੇ ਨੇ। ਅਮੀ ਚੰਦ ਜੀ ਮਹਿਫਲ ਦੇ ਵਿੱਚ ਚਿਮਟਾ ਖੂਬ ਵਜਾਉਂਦੇ ਨੇ ਜੀਏ, ਚਿਮਟਾ ਖੂਬ ਵਜਾਉਂਦੇ ਨੇ। ਇਸ਼ਕ ਦਾ ਗਿੜਦਾ ਪਾਉਂਦੇ ਤੇਰੇ ਇਸ਼ਕ।
ਗਿੱਧਾ ਪਾਉਂਦੇ ਨੇ, ਇਸ਼ਕ ਗਿੱਧਾ ਪਾਉਂਦੇ ਨੇ, ਇਸ਼ਕ ਗਿੱਧਾ ਪਾਉਂਦੇ ਨੇ। ਜਦੋਂ ਦਾ ਫੇਰਾ ਮਾਏ ਪੀਰਾਂ ਨੇ ਪਾ ਲਿਆ, ਜਦੋਂ ਦਾ ਫੇਰਾ ਮਾਏ ਪੀਰਾਂ ਨੇ ਪਾ ਲਿਆ, ਮਾਏ ਨੀ ਮਾਏ ਮੈਨੂੰ, ਮਾਏ ਨੀ ਮਾਏ ਮੈਨੂੰ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ। ਯਾਰ ਯਾਰ ਦੇ ਇੱਕ ਇਸ਼ਾਰੇ ਉੱਤੇ ਪੈਰਾਂ ਤੇ ਚੰਨ ਬਣਾਉਂਦੇ ਨੇ ਜੀਆ, ਪੈਰਾਂ ਤੇ ਚੰਨ ਬਣਾਉਂਦੇ ਨੇ। ਵਿੱਚ ਨਕੋਦਰ ਲਾਲ ਬਾਦਸ਼ਾਹ ਰਿਕਸ਼ਾ ਖੂਬ ਭਜਾਉਂਦੇ ਨੇ ਜੀਆ, ਰਿਕਸ਼ਾ ਖੂਬ ਭਜਾਉਂਦੇ ਨੇ। ਯਾਰ ਦੇ ਇੱਕ ਇਸ਼ਾਰੇ ਤੇ ਪੈਰਾਂ ਤੇ ਚੰਨ ਬਣਾਉਂਦੇ ਨੇ, ਵਿੱਚ ਨਕੋਦਰ ਲਾਲ ਬਾਦਸ਼ਾਹ ਰਿਕਸ਼ਾ ਖੂਬ ਬਣਾਉਂਦੇ ਨੇ। ਜਦੋਂ ਦਾ ਪੀਰਾਂ ਦਾ ਡੇਰਾ ਲਾ ਲਿਆ, ਜਦੋਂ ਦਾ ਪੀਰਾਂ ਦਾ ਡੇਰਾ ਲਾ ਲਿਆ, ਮਾਏ ਨੀ ਮਾਏ ਮੈਨੂੰ, ਮਾਏ ਨੀ ਮਾਏ ਮੈਨੂੰ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ, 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 ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ। ਸੋ ਮੈਨੂੰ ਲੱਗਦਾ ਵੀ ਹਾਜ਼ਰੀ ਮੇਰੇ ਨਾਲ ਤੁਹਾਡੀ ਵੀ ਧੁਰ ਅੰਦਰ ਲੱਗ ਗਈ ਹੈ, ਕਿਉਂਕਿ ਜਦੋਂ ਆਪਣੇ ਆਪ ਪਿਆਰ ਮਿਲਦਾ ਤਾੜੀ ਵੱਜ ਜਾਂਦੀ ਹੈ ਤੇ ਮੈਨੂੰ ਲੱਗਦਾ ਵੀ ਕਬੂਲ ਹੋ ਜਾਂਦੀ ਹੈ ਗੱਲ। ਜਿੱਦਾਂ ਵੀ ਗਾਇਆ ਤੁਹਾਡੇ ਆਸਰੇ ਗਾਇਆ, ਪਰ ਕਬੂਲ ਜ਼ਰੂਰ ਹੋ ਗਿਆ ਤੁਹਾਡੀਆਂ ਤਾੜੀਆਂ ਤੋਂ ਮੈਨੂੰ ਪਤਾ ਲੱਗਾ। ਸੋ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਦੀ ਹਾਂ। ਇਸੇ ਤਰ੍ਹਾਂ ਸੰਗਤ ਨੂੰ ਬਾਬਾ ਜੀ ਤੁਹਾਨੂੰ ਇੱਥੇ ਇਕੱਠੇ ਹੋ ਕੇ ਬੈਠਣ ਦਾ, ਰੂਹ ਨੂੰ ਰੂਹ ਮਿਲਣ ਦਾ ਬਲ ਬਖਸ਼ਦੇ ਰਹਿਣ। ਇਸੇ ਤਰ੍ਹਾਂ ਤੋਂ ਤੁਹਾਡੇ ਵਿਹੜੇ ਜਿਹੜੇ ਉਹ ਖਿੜੇ ਰਹਿਣ, ਚਿੱਟਿਆਂ ਤੋਂ ਤੁਸੀਂ ਦੂਰ ਰਹੋ, ਹੱਸਦੇ ਖੇਡਦੇ ਰਹੋ, ਨਗਰ ਖੇੜਾ ਵਸਦਾ ਰਹੇ। ਸੋ ਅਗਲੀ ਪੇਸ਼ਕਸ਼ ਤੁਹਾਡੀ ਸੇਵਾ ਦੇ ਵਿੱਚ ਕੀ ਕਹਿਣਾ? ਹਾਂਜੀ ਹਾਂਜੀ, ਜ਼ਰੂਰ ਆਉਂਗੇ, ਜ਼ਰੂਰ ਬਾਬਾ ਜੀ ਬਾਬਾ। ਸੋ ਅਗਲੀ ਪੇਸ਼ਕਸ਼ ਤੁਹਾਡੀ ਸੇਵਾ ਦੇ ਵਿੱਚ ਬਾਬਾ ਕਹਿਣ ਜਾ ਰਹੀ ਹਾਂ ਤੇ ਉਸ ਤੋਂ ਬਾਅਦ ਤੁਹਾਡੇ ਹੁਕਮ ਅਨੁਸਾਰ ਮਿਰਜ਼ਾ।
ਜਿਹੜੀਆਂ ਸੂਰਤਾਂ ਚੜਨ ਚੁਬਾਰਿਆਂ ਉੱਤੇ, ਤੇ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਦੇਖੀਆਂ ਮੈਂ। ਜਿੰਨਾ ਜ਼ੁਲਫਾਂ ਨੂੰ ਤੇਰੇ ਫਲੇਲ ਲੱਗੇ, ਤੇ ਵਾਂਗਰ ਘਾਸ ਦੇ ਸਰਦੀਆਂ ਵੇਖੀਆਂ ਮੈਂ। ਉਹ ਛੱਜੂ ਰਮਾ ਜੋ ਸੂਰਤਾਂ ਲੱਗ ਜਹਾਨ ਗਈਆਂ, ਤੇ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਤੇ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਤੇ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਓ ਬੋਲ ਮਿੱਟੀ ਦਿਆ, ਓ ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬਾਬੇ ਆਵੇ ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ। ਆ ਜਾ। ਹੋ ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ ਬਾਵਾ ਬਣਾਇਆ, ਉੱਤੇ ਤਾਣ ਦਿੰਨੀ ਆ ਖੇਸੀ। ਵਤਨਾਂ ਵਾਲੇ ਮਾਣ ਕਰਨੇ, ਵਤਨਾਂ ਵਾਲੇ ਮਾਣ ਕਰਨੇ, ਕਿਵੇਂ ਮਾਣ ਕਰਾਂ ਪਰਦੇਸੀ।
ਆ ਜਾ। ਓ ਬੂਹੇ ਤੇ ਲਾਵਾਂ ਬੇਰੀਆਂ, ਬੂਹੇ ਤੇ ਲਾਵਾਂ ਬੇਰੀਆਂ ਵੇ, ਗੱਲਾਂ ਕਰ ਕਰ ਹੋਵਣ ਤੇਰੀਆਂ ਤੇ ਮੇਰੀਆਂ ਵੇ, ਗੱਲਾਂ ਕਰ ਕਰ ਹੋਵਣ ਤੇਰੀਆਂ ਤੇ ਮੇਰੀਆਂ ਵੇ, ਸੋਹਣੀ ਸ਼ਕਲ ਵਿਖਾ ਜਾ, ਆ ਜਾ। ਹੋ ਗਲ ਲੱਗ ਮੇਰੇ ਢੋਲਣਾ, ਹਾਏ ਗਲ ਲੱਗ ਮੇਰੇ ਢੋਲਣਾ ਵੇ, ਮੈਨੂੰ ਮਾਫ ਕਰੀ ਮੰਦਾ ਬੋਲਣਾ ਵੇ, ਸੋਹਣੀ ਸ਼ਕਲ ਵਿਖਾ ਜਾ, ਆ ਜਾ। ਓ ਬੋਲ ਮਿੱਟੀ ਦਿਆ ਬਾਬਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ ਬਾਬਿਆ, ਕਿਉਂ ਨੀ ਬੋਲਦਾ ਕੁੰਡਾ, ਕਿਉਂ ਨੀ ਖੋਲਦਾ? ਹਾਏ ਤੇਰਾ ਨੀ ਕੁੰਡੀ ਨੂੰ ਵੈਰੀਆ ਨੀ ਖੋਲਦਾ। ਮਾਤੀ ਨੂੰ ਪਤਾ ਤੇ ਦੀ ਮਾਇਆ ਵਿੱਚ ਕੋਈ ਨੀ, ਮਾਤੀ ਨੂੰ ਪਤਾ ਤੇ ਦੀ ਮਾਇਆ ਵਿੱਚ ਕੋਈ ਨੀ, ਤੈਨੂੰ ਲੱਜ ਸ਼ਰਮ ਨਾ ਕੋਈ, ਕਿਉਂ ਤੂੰ ਲਾਈ ਲੋਈ ਨੀ? ਕੀ ਹੋਇਆ, ਕੀ ਹੋਇਆ ਤੈਨੂੰ, ਕਿਉਂ ਤੂੰ ਜਾਂਦੀ ਰੋਈ ਨੀ? ਮੈਂ ਤੇਰੇ ਦੇ ਨਾਲ ਦਰਵਾਜ਼ੇ ਖੋਲੀ ਕਿ ਕੋਈ ਨੀ, ਮਾਤੀ ਨੂੰ ਪਤਾ ਤੇ ਦੀ ਕਿਉਂ ਤੂੰ ਜਾਂਦੀ ਰੋਈ ਨੀ? ਮੈਂ ਤੇਰੇ ਦੇ ਨਾਲ ਦਰਵਾਜ਼ੇ ਖੋਲੀ ਕਿ ਕੋਈ, ਕਿਉਂ ਨੀ ਬੋਲਦਾ ਕੁੰਡਾ, ਕਿਉਂ ਨੀ ਖੋਲਦਾ? ਹਾਏ ਤੇਰਾ ਨੀ ਕੁੰਡੀ ਨੂੰ ਵੈਰੀਆ ਨੀ ਖੋਲਦਾ। ਓਏ ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ।
ਮਾਰ ਦਿਓ ਤਾੜੀ, ਜ਼ੋਰ ਨਾਲ ਤਾੜੀ ਮਾਰ ਦਿਓ। ਕਹਿੰਦੇ ਸਿੱਖ ਨੂੰ ਦਾੜ੍ਹੀ ਤੇ ਔਰਤ ਨੂੰ ਸਾੜੀ ਤੇ ਕਲਾਕਾਰ ਨੂੰ ਤਾੜੀ। ਤਾੜੀ ਨਾਲ ਪਲੀਜ਼ Sofia Gill ਜੀ।
ਸੋ ਕਹਿਣ ਜਾ ਰਹੀ ਹੈ ਪੰਜਾਬ ਦੀ ਮਸ਼ਹੂਰ ਲੋਕ ਗਾਥਾ ਮਿਰਜ਼ਾ। ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਬਜ਼ੁਰਗ ਬਹੁਤ ਸਾਰਾ ਮਾਣ ਸਤਿਕਾਰ ਭੇਜਦੇ ਨੇ। ਸ਼ਹੀਦ ਭਗਤ ਸਿੰਘ ਕਮੇਟੀ ਮੈਂਬਰ, ਬਹੁਤ ਸੋਹਣਾ ਤੁਹਾਡਾ ਉਪਰਾਲਾ ਵਾ। ਮੇਰੇ ਵੱਲੋਂ ਆਪ ਸਭ ਨੂੰ ਢੇਰ ਸਾਰੀਆਂ ਮੁਬਾਰਕਾਂ, ਬੈਸਟ ਆਫ ਲੱਕ। ਤੁਸੀਂ ਇਸੇ ਤਰ੍ਹਾਂ ਵਿਹੜਿਆਂ ਨੂੰ ਸਜਾਉਂਦੇ ਰਹੋ, ਤੁਹਾਡੇ ਇਸੇ ਤਰ੍ਹਾਂ ਨਗਰ ਖੇੜੇ ਵਸਦੇ ਰਹੋ। ਸੋ ਆਓ ਤੁਹਾਡੇ ਹੁਕਮ ਦੇ ਅਨੁਸਾਰ ਕਹਿ ਜਾ ਰਹੀ ਹੈ ਮਿਰਜ਼ਾ। ਹੋ ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ, ਹੋ ਜੱਟ ਬੰਜਲ ਦਿੰਦਾ ਮਤ, ਹੋ ਪੱਠ ਰੰਨਾਂ ਦੀ ਦੋਸਤੀ, ਹੋ ਯਾਰ ਖੁਰੀ ਜਿਨ੍ਹਾਂ ਦੀ ਪੱਤ। ਹੋ ਪਹਿਲਾਂ ਹੱਸ ਹੱਸ ਲਾਉਂਦੀਆਂ ਯਾਰੀਆਂ, ਹੋ ਪਿੱਛੋਂ ਰੋ ਰੋ ਦਿੰਦੀਆਂ ਦੱਸ। ਇਹ ਕੋਠੇ ਚਾੜ੍ਹ ਕੇ ਯਾਰ ਨੂੰ, ਹੋ ਪਿੱਛੋਂ ਪੌੜੀ ਦਿੰਦੀਆਂ ਚੱਕ। ਇਹ ਪੱਟੇ ਪਵਾਉਂਦੀਆਂ ਯਾਰ ਦੇ, ਯਾਰ ਦੇ, ਹੋ ਪਿੱਛੋਂ ਧੋਣੀ ਦਿੰਦੀਆਂ ਲੱਤ। ਲੱਖੀ ਹੱਥ ਨਾ ਆਵਦੀ, ਨਾ ਆਵਦੀ, ਲੱਖੀ ਹੱਥ ਨਾ ਆਵਦੀ, ਹੋ ਯਾਰਾ ਦਾਨਸ਼ਮੰਦਾਂ ਦੀ ਪੱਤ, ਹੋ ਯਾਰਾ ਦਾਨਸ਼ਮੰਦਾਂ ਦੀ ਪੱਤ, ਹੋ ਯਾਰਾ ਦਾਨਸ਼ਮੰਦਾਂ ਦੀ ਪੱਤ। ਵਾਰੂ ਦੀ ਭੱਟ।
ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਗੁਜ਼ਰੇ ਸ਼ਾਹ ਫਕੀਰ ਦੇ ਇੱਕ ਜੱਟੀ ਅਰਜ਼ ਕਰੇ।
ਮੈਂ ਬੱਕਰਾ ਦਿੰਨੀ ਆਂ ਪੀਰ ਦਾ, ਹੋ ਮੇਰੇ ਸਿਰ ਦੀ ਬਲਾ ਟਲੇ। ਨਾਲੇ ਪੰਜ ਸੱਤ ਮਰਨੇ ਗਵਾਂਢਣਾ। ਰਹਿੰਦਿਆਂ ਨੂੰ ਤਾਪ ਚੜੇ।